ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਮਾਰਨਿੰਗ ਦੇ ਵੱਜੇ ਨੇ ਸਾਢੇ ਨੌਂ ਤੇ ਮੌਸਮ ਹੈਗਾ ਬਹੁਤ ਵਧੀਆ ਤੇ ਸਵੇਰ ਦਾ ਹੀ ਨਾ ਮੀਂਹ ਪੈ ਰਿਹਾ ਹੈ ਤੇ ਸਾਡਾ ਅੱਜ ਨਾ ਦਿਲ ਕਰਿਆ ਵੀ ਅੱਜ ਕਚੌਰੀਆਂ ਬਣਾ ਕੇ ਖਾਈਏ। ਚਲੋ ਜੀ, ਆਪਾਂ ਨੇ ਝਟਪਟ ਕਰ ਲਈ ਸਾਰੀ ਤਿਆਰੀ ਤੇ ਅੱਜ ਆਪਾਂ ਬਣਾਵਾਂਗੇ ਗੁਲਗੁਲੇ ਤੇ ਕਚੌਰੀਆਂ। ਤੇ ਆਪਾਂ ਜਿਹੜੇ ਗੁਲਗੁਲੇ ਬਣਾਉਣੇ ਆ ਨਾ, ਉਹ ਆਪਾਂ ਨੇ ਥੋੜੇ ਹੀ ਬਣਾਉਣੇ ਆ ਤੇ ਇਹਦੇ ਵਿੱਚ ਹੈਗੇ ਆ ਸੌਂਫ ਸੂਫ ਪਾ ਕੇ ਨਾ ਚੰਗੀ ਤਰ੍ਹਾਂ ਆਪਾਂ ਨੇ ਆਟਾ ਗੁੰਨ ਦਿੱਤਾ। ਦੇਖੋ ਜੀ, ਸੌਂਫ ਵਾਲੇ ਗੁਲਗੁਲੇ ਲੱਗਦੇ ਆ ਬਹੁਤ ਵਧੀਆ। ਤੇ ਇੱਧਰ ਆਪਾਂ ਨੇ ਆਲੂਆਂ ਨੂੰ ਨਾ ਮੈਂ ਚੰਗੀ ਤਰ੍ਹਾਂ ਕੱਦੂਕਸ ਕਰ ਲਿਆ ਹੈ ਤੇ ਜਿਹੜੀ ਆਪਾਂ ਨੇ ਕਚੌਰੀ ਬਣਾਉਣੀ ਆ, ਇਹ ਬਣਾਵਾਂਗੇ ਆਪਾਂ ਮਸਾਲਾ ਕਚੌਰੀ। ਦੇਖੋ ਜੀ, ਇਹਦੇ ਵਾਸਤੇ ਨਾ ਆਪਾਂ ਨੇ ਨਾ ਮਸਾਲਾ ਤਿਆਰ ਕਰਿਆ, ਲਸਣ, ਪਿਆਜ਼, ਅਦਰਕ, ਹਰੀ ਮਿਰਚ। ਇਹਨੂੰ ਆਪਾਂ ਨੇ ਨਾ ਚੰਗੀ ਤਰ੍ਹਾਂ ਤੜਕਾ ਲਾ ਕੇ ਨਾ ਠੰਡਾ ਕਰ ਲਿਆ ਹੈ। ਜੇ ਆਪਾਂ ਗਰਮ ਵਿੱਚ ਪਾਉਂਗੇ ਨਾ, ਫਿਰ ਨਾ ਕਚੌਰੀਆਂ ਦੇ ਵਿੱਚੋਂ ਨਾ ਫਿਰ ਮਸਾਲਾ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਕਚੌਰੀਆਂ ਫਟ ਜਾਂਦੀਆਂ, ਫਿਰ ਨਾ ਉਨੀ ਵਧੀਆ ਕਚੌਰੀ ਨਹੀਂ ਬਣਦੀ ਹੈਗੀ। ਜਦੋਂ ਵੀ ਕਚੌਰੀ ਬਣਾਉਣੀ ਨਾ ਤੇ ਠੰਡਾ ਮਸਾਲਾ ਕਰਕੇ ਪਾਉਣਾ ਹੈ। ਚਲੋ ਜੀ, ਅੰਦਰ ਤਾਂ ਹੈਗੀ ਗਰਮੀ ਤੇ ਬਾਹਰ ਮੌਸਮ ਠੰਡਾ ਤੇ ਆਪਾਂ ਅੱਜ ਵਿਹੜੇ ਵਿੱਚ ਬਹਿ ਕੇ ਨਾ ਕਚੌਰੀਆਂ ਬਣਾਵਾਂਗੇ ਤੇ ਆਪਾਂ ਤੁਹਾਨੂੰ ਬਾਹਰ ਜਾ ਕੇ ਮਿਲਦੇ ਹਾਂ।
आज क्या बना रहा है? कचौड़ी, मेरा फेवरेट।
ਆਉਣ ਲੱਗ ਗਿਆ ਮੂੰਹ ਦੇ ਵਿੱਚ ਪਾਣੀ।
हाँ।
ਕੱਲ ਕਿਆ ਬੋਲਾ ਥਾ ਵੀ ਮੈਨੂੰ ਕਚੌਰੀਆਂ ਬਣਾ ਕੇ ਦੋ ਹੈ। ਅੱਜ ਸਵੇਰੇ ਸਵੇਰੇ ਮੌਸਮ ਹੋਇਆ ਠੰਡਾ ਤੇ ਕਚੌਰੀਆਂ ਦੀ ਕਰ ਲਈ ਤਿਆਰੀ ਹੈ, ਤਿਆਰੀ ਹੈ। ਜੋ ਫੈਮਿਲੀ ਦੇ ਵਿੱਚ ਮੈਂਬਰ ਰਹਿੰਦੇ ਆ ਨਾ, ਸਾਰਿਆਂ ਬਾਰੇ ਸੋਚਣਾ ਪੜਦਾ ਮੇਨ ਬੰਦੇ ਕੋ, ਠੀਕ ਆ? ਕਿਸੇ ਨੂੰ ਵੀ ਨਾ ਗੁੱਸਾ ਨਹੀਂ ਹੋਣ ਦੇਣਾ ਹੈਗਾ, ਤਾਂ ਘਰ ਚੱਲਦੇ ਆ। ਹੈ ਕਹਿੰਦੀ ਵੀ ਤੁਸੀਂ ਵੀਡੀਓ 'ਚ ਦੱਸਿਆ ਤਾਂ ਨਾ ਵੀ ਰੇਖਾ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਰੱਖਣ ਨੂੰ, ਹੈ ਵੀ ਰੱਖੀ ਨੂੰ ਤੁਹਾਡੇ ਘਰ ਰਹਿੰਦੀ ਆ। ਦੇਖੋ ਜੀ, ਕਹਿੰਦੀ ਅੱਜ ਕੱਲ ਤਾਂ ਕੋਈ ਇੱਕ ਮਹੀਨਾ ਨਹੀਂ ਰੱਖਦਾ ਹੈਗਾ। ਦੇਖੋ ਜੀ, ਰੱਖਣ ਵਾਲੇ ਤੇ ਡਿਪੈਂਡ ਕਰਦਾ ਵੀ ਉਹਦਾ ਨੇਚਰ ਕਿਹਾ ਜਿਹਾ ਹੈਗਾ, ਕਿਹਾ ਜਿਹਾ ਨਹੀਂ ਹੈਗਾ। ਜੇ ਸਾਡਾ ਨੇਚਰ ਵਧੀਆ ਨਾ, ਤਾਂ ਸਾਡੇ ਕੋਲ ਬਾਰਾਂ ਤੇਰਾਂ ਸਾਲ ਰਹੀ। ਆਪਾਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਰੱਖੂਗੇ, ਇਹਦਾ ਵੀ ਉਰੇ ਆਪਣੇ ਕੋਲ ਦਿਲ ਲੱਗੂਗਾ। ਜੇ ਇਹਨੂੰ ਆਪਾਂ ਬੁਲਾਉਣਾ ਨਹੀਂ ਚੱਜ ਨਾਲ ਹੈਗਾ, ਹੈ ਕਿਤੇ ਲੈ ਕੇ ਨਹੀਂ ਜਾਣਾ ਹੈਗਾ, ਜੇ ਖੁਸ਼ੀ ਨਾ ਹੋਈ ਨਾ, ਫਿਰ ਇਸ ਤਰ੍ਹਾਂ ਘਰ ਦੇ ਵਿੱਚ ਬੰਦੇ ਰੱਖੇ ਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਬਹੁਤ ਐਨ ਪਿਆਰ ਨਾਲ ਰੱਖਦੇ ਇਹਨੂੰ, ਤਾਂ ਹੀ ਸਾਡੇ ਕੋਲ ਇੰਨਾ ਟਾਈਮ ਰਹਿ ਗਈ ਹੈ। ਤੁਸੀਂ ਐਦਾਂ ਦੇ ਕਮੈਂਟ ਨਾ ਕਰਿਆ ਕਰੋ। ਅੱਜ ਕੱਲ੍ਹ ਤਾਂ ਦੇਖੋ ਜੀ, ਇਹੋ ਜਿਹਾ ਸਮਾਂ ਚੱਲਦਾ ਨਾ, ਸੱਸ ਨੂੰਹ ਦੀ ਨਹੀਂ ਬਣਦੀ ਹੈਗੀ। ਬਣਦੀ ਹੈ ਕਿ ਸੱਸ ਨੂੰਹ ਦੀ? ਤੇ ਇੰਨਾ ਲੜਾਈ ਝਗੜੇ ਹੁੰਦੇ ਆ। ਇਹ ਤਾਂ ਫੇਰ ਦੇਖੋ ਵਿਚਾਰੀ ਪਰਦੇਸਣ ਹੈ, ਸਾਡੇ ਨਾਲ ਬਹੁਤ ਵਧੀਆ ਤਰੀਕੇ ਨਾਲ ਰਹਿੰਦੀ ਹੈ। ਤੇ ਜਿਹੜਾ ਰੱਖਣ ਵਾਲੇ ਬੰਦੇ ਦਾ ਵੀ ਨਾ ਸੁਭਾਅ ਵਧੀਆ ਹੋਣਾ ਚਾਹੀਦਾ ਹੈ, ਤਾਂ ਕਿਤੇ ਬੰਦਾ ਦੂਸਰਾ ਬੰਦਾ ਰਹਿੰਦਾ ਘਰ ਦੇ ਵਿੱਚ। ਹਰੇਕ ਬੰਦੇ ਦੀ ਨਾ ਲਹਿਦਾ ਲਹਿਦਾ ਸੁਭਾਅ ਹੁੰਦਾ ਏ, ਕਿਸੇ ਦਾ ਚਿੜਚਿੜਾ ਏ। ਅਸੀਂ ਤਾਂ ਹਰ ਟਾਈਮ ਪਿਆਰ ਨਾਲ ਰਹਿਣਾ ਏ, ਕੋਈ ਵੀ ਕੰਮ ਕਰਨਾ ਤੇ ਖੁਸ਼ ਹੋ ਕੇ ਕਰਨਾ। ਐ ਨਹੀਂ ਹੈਗਾ ਵੀ ਬੰਦੇ ਨੂੰ ਦੇਖ ਕੇ ਮੱਥੇ ਤਿਊੜੀ ਪਾ ਲਓ। ਮੇਰਾ ਤਾਂ ਇਹੋ ਜਿਹਾ ਸੁਭਾਅ ਹੈ ਨਹੀਂਗਾ। ਆਪਾਂ ਤਾਂ ਜਿਹਦੇ ਨਾਲ ਵੀ ਗੱਲ ਕਰਦੇ ਆਂ, ਐਨ ਖੁਸ਼ ਹੋ ਕੇ ਕਰਦੇ ਆਂ। ਤੇ ਇੱਥੇ ਆਪਾਂ ਨੇ ਜ਼ਿੰਦਗੀ ਕੱਟ ਨਾ, ਇੱਥੇ ਆਪਾਂ ਨੇ ਜ਼ਿੰਦਗੀ 'ਚ ਬਾਰ-ਬਾਰ ਤਾਂ ਆਉਣਾ ਨਹੀਂ ਹੈਗਾ, ਤੇ ਖੁਸ਼ ਹੋ ਕੇ ਰਹੋ ਤੇ ਦੂਸਰੇ ਬੰਦੇ ਨੂੰ ਵੀ ਖੁਸ਼ ਰੱਖੋ, ਹਨੇ? ਠੀਕ ਆ।
ਆ ਚੁੱਲ੍ਹੇ ਤੇ ਕਾਹਦੇ ਨਹੀਂ ਬਣਾਈਆਂ ਹੈਗੀਆਂ ਮਾਮੀ ਜੀ?
ਮਹਾ ਵੀ ਅੱਜ ਠੰਡ ਠੰਡੀ ਚੱਲਦੀ ਹਵਾ ਵੀ ਉਰੇ ਬਹਿ ਕੇ ਹੀ ਬਣਾਉਣੇ ਆ।
ਠੀਕ ਆ।
ਕੁਛ ਥੋੜਾ ਜਿਹਾ ਅਲੱਗ ਵੀ ਕਰਨਾ ਚਾਹੀਦਾ ਹੈ, ਚੌਵੀ ਘੰਟੇ ਚੁੱਲ੍ਹੇ ਕੋਲੇ ਨਹੀਂ ਰਹਿਣਾ ਚਾਹੀਦਾ।
ਹੂੰ।
ਲੈ ਬਈ, ਜਿਵੇਂ ਸਾਡੀ ਰੇਖਾ ਰਾਣੀ ਕਹੂਗੀ ਉੱਕਣੇ ਹੋਊਗਾ ਕੰਮ। ਚਲੋ ਜੀ, ਇੰਨੇ ਨੂੰ ਗਰਮ ਹੋਣ ਦਿੰਨੇ ਆ। ਸੌਂਫ ਵਾਲੇ ਗੁਲਗੁਲੇ ਵਧੀਆ ਲੱਗਦੇ ਆ ਰੇਖਾ।
सौ बोला।
ਹਾਂ, ਦੇਖ ਹੁਣ ਠੰਡੀ ਠੰਡੀ ਹਵਾ ਚੱਲਣ ਲੱਗ ਗਈ ਹੈ। ਕਦੇ ਵੀ ਮੈਂ ਨਾ ਬਿਨਾਂ ਸੌਂਫ ਤੇ ਗੁਲਗੁਲੇ ਨਹੀਂ ਬਣਾਏ ਹੈਗੇ, ਜਦ ਵੀ ਬਣਾਉਣੇ ਆ ਤਾਂ ਸੌਂਫ ਪਾ ਕੇ ਹੀ ਬਣਾਉਣੇ ਆ।
ਭੱਠੀ ਤਾਂ ਪਹਿਲੀ ਵਾਰ ਬਣਾਏ ਨੇ ਆਪਾਂ ਨੇ, ਅੱਗੇ ਤਾਂ ਚੁੱਲ੍ਹੇ ਤੇ ਬਣਾਏ।
ਅੱਗੇ ਤਾਂ ਆਪਾਂ ਨੇ ਖੋਏ ਖੂਏ ਕੱਢੇ ਆ, ਚੁੱਲ੍ਹੇ ਤੇ ਹੀ ਬਣਾਉਣੇ ਆ ਵੈਸੇ। ਹੁਣ ਅੱਗੇ ਆਪਾਂ ਭੱਠੀ ਦਾ ਕੰਮ ਲੋਟ ਆ।
उसको नमी बहुत है, आगे क्या करेगा?
ਨਹੀਂ, ਇੰਨੇ ਇੰਨਾ ਡਰਦੀ ਆ ਨਾ, ਮੈਂ ਕਿਹਾ ਵੀ ਧੂਰੇ ਬਹਿ ਜਾ ਹੈ, ਕਹਿੰਦੀ ਸਿਲੰਡਰ ਫਟ ਜਾਏਗਾ ਹੈ। ਮੈਂ ਕਿਹਾ ਵੀ ਕੁਛ ਨਹੀਂ ਹੁੰਦਾ, ਸਿਲੰਡਰ ਫਟ ਜੂਗਾ, ਮੈਂ ਬੈਠੀ ਆ। ਇੰਨਾ ਡਰਦੀ ਆ ਮਰਨੇ ਤੇ। ਛੋਟੂ ਤਾਂ ਇੰਨਾ ਕਹਿੰਦਾ ਨਹੀਂ ਹੈਗਾ ਵੀ ਮੇਰੀ ਤੀਵੀਂ ਮਰ ਜੂਗੀ ਸਿਲੰਡਰ ਫਟਣੇ ਤੇ।
वो तो खुशी रहेगा, मर जाए।
ਕੋਈ ਬੰਦਾ ਖੁਸ਼ ਨਹੀਂ ਹੋਤਾ ਹੈਗਾ ਮੈਂ ਮੇਰੀ ਤੀਵੀਂ ਐਸੇ ਹੋ ਜਵੇ। ਉਹ ਤਾਂ ਹਾਸੀ ਮਜ਼ਾਕ ਕਰਦਾ ਵਿਚਾਰਾ।
क्या?
ਤੂੰ ਜਦੇ ਗੁੱਸਾ ਕਰ ਜਾਨੀ ਆਪਣੇ ਆਦਮੀ ਦਾ। ਆਦਮੀ ਆਦਮੀ ਦੀ ਨਹੀਂ ਨਹੀਂ ਆਦਮੀ ਤੀਵੀਂ ਦੀ ਕੋਈ ਲੜਾਈ ਨਹੀਂ ਹੁੰਦੀ ਹੈਗੀ।
हाँ, सच बात है।
ਘੜੀ 'ਚ ਲੜ ਕੇ ਨਾ ਫੇਰ ਇਸ ਤਰ੍ਹਾਂ ਹੀ ਹੋ ਜਾਂਦੇ ਆਦਮੀ ਤੀਵੀਂ।
सच बात।
ਆਦਮੀ ਦਾ ਕਦੇ ਵੀ ਗੁੱਸਾ ਨਹੀਂ ਕਰਨਾ ਚਾਹੀਦਾ ਹੈਗਾ। ਹੁਣ ਦੋ ਨਹੀਂ, ਮੇਰੀ ਗੱਲ ਸੁਣ, ਹੁਣ ਦੋ ਭਾਂਡੇ ਐ, ਉਹ ਵੀ ਤਾਂ ਮਾਂਜਣ ਲੱਗੇ ਖੜਕਦੇ ਆ ਕਿ ਨਹੀਂ?
पूछ लीजिए। दीदी, पूछ लीजिए।
ਉਹ ਹਾਂ, ਉਰੇ ਆ ਬਈ ਛੋਟੂ ਰਾਮ, ਉਰੇ ਆ,
ਕਹਿੰਦੀ ਜੇ ਸਿਲੰਡਰ ਫਟ ਗਿਆ, ਮੈਨੂੰ ਕੁਛ ਹੋ ਗਿਆ, ਮੇਰਾ ਆਦਮੀ ਕਹਿੰਦੀ ਖੁਸ਼ ਹੋਏਗਾ। ਤੂੰ ਖੁਸ਼ ਹੋਊਗਾ?
हाँ, सुन लीजिए।
ਉਰੇ ਆ ਕੇ ਦੱਸ।
ਇਹ ਤਾਂ ਮੈਂ ਪਹਿਲਾ ਆਦਮੀ ਦੇਖਿਆ ਜਿਹੜਾ ਕਹਿੰਦਾ ਮੇਰੀ ਤੀਵੀਂ ਮਰੇ ਤੇ ਮੈਂ ਖੁਸ਼ ਹੋਊਂਗਾ।
ਐ ਬਈ
ਉਹ ਕਹਿੰਦਾ ਮੈਂ ਮਜ਼ਾਕ ਕਰਦਾ ਏ। ਚਲੋ ਜੀ, ਆਪਾਂ ਨੇ ਗੱਲਾਂ ਬਾਤਾਂ ਦੇ ਵਿੱਚ ਨਾ ਅੱਜ ਆਪਾਂ ਨੇ ਗੁਲਗੁਲੇ ਨਾ ਥੋੜੇ ਹੀ ਬਣਾਏ ਆ।
ਠੀਕ ਤਾਂ ਹੈਗਾ ਨਾ।
ਨਾ ਸੇਕ ਤਾਂ ਵਾਧੂ ਆ, ਨਾਲੇ ਫੁੱਲੇ ਵੀ ਬਹੁਤ ਆ। ਕੋਈ ਆਪਾਂ ਨੇ ਇਹਦੇ ਵਿੱਚ ਮਿੱਠਾ ਸੋਡਾ ਨਹੀਂ ਪਾਇਆ ਹੈਗਾ, ਕੁਝ ਨਹੀਂ ਪਾਇਆ ਹੈਗਾ। ਜੇ ਕਚੌਰੀਆਂ ਦੇ ਨਾਲ ਗੁਲਗੁਲੇ ਨਾ ਹੋਣ ਨਾ, ਫਿਰ ਉਹਨਾਂ ਵਧੀਆ ਜਿਹੇ ਲੱਗਦੇ ਆ ਕਿ ਚਾਹੇ ਥੋੜੇ ਹੀ।
ਇਹ ਮੇਲ ਆ ਗੁਲਗੁਲੇ ਕਚੌਰੀਆਂ ਦਾ।
ਹਾਂ, ਗੁਲਗੁਲੇ ਤੇ ਕਚੌਰੀਆਂ ਦਾ ਮੇਲ ਆ, ਚਾਹੇ ਥੋੜੇ ਹੀ ਹੋਣ ਪਰ ਬਣਾਉਣੇ ਜ਼ਰੂਰ ਹੈ।
ਮੈਨੂੰ ਲੱਗਦਾ ਇਹ ਤਾਂ ਛੇਤੀ ਬਣਦੇ ਨੇ।
ਇਹਦੇ ਪਤਾ ਛੇਤੀ ਬਣਦੇ ਆ।
ਫਿਰ ਇਹਦੀ ਕਨਸਟੈਂਟ ਧਾਰ ਆ।
ਚੁੱਲ੍ਹੇ ਪਰ ਤਾਂ ਆਏ ਆ ਨਾ, ਅੱਗ ਬੁਝ ਗਈ, ਬਲ ਗਈ, ਹੁਣ ਇਹਨੇ ਲਗਾਤਾਰ ਨਾ ਅੱਗ ਬਲੀ ਜਾਣੀ ਆ।
ਹਾਂ, ਇਹਦੀ ਲਗਾਤਾਰ ਉਨੀ ਆ। ਬਾਈ
हलवाई है दीदी, हलवाई।
ਹਲਵਾਈ ਬਣਨਾ ਪੈਂਦਾ ਹੈ ਭੈਣੇ। ਜੇ ਮੈਂ ਕਹਿੰਦੀ ਆ ਵਿਆਹ ਸ਼ਾਦੀਆਂ ਨੂੰ ਚੁੱਲ੍ਹੇ ਤੇ ਬਣਾਉਣ ਲੱਗੇ ਮਠਿਆਈ, ਫੇਰ ਤਾਂ ਹਲਵਾਈ ਪਰੇਸ਼ਾਨ ਹੀ ਹੋ ਜਾਣ।
सारे गैस में बनाता है।
ਗੈਸ ਤੇ ਹੀ ਬਣਦੇ ਆ ਗੁਲਗੁਲੇ ਤਾਂ ਵਧੀਆ।
ਤੇਜ਼ ਕਰਾਂ ਥੋੜਾ ਜਿਹਾ।
ਨਾ ਨਾ, ਫਿਰ ਸੜ ਜਾਣਗੇ ਸਾਰੇ।
आगे मम्मी
ਲਿਆਓ ਵੀ ਦੇਖੀਏ ਟੇਸਟ ਹੁਣ। ਟੇਸਟ ਦਿਖਾਓ। ਸੁੱਕਾ ਬਹੁਤ।
ਗੁਲਗੁਲੇ ਫੁੱਲੇ ਬਹੁਤ ਐ। ਥੋੜੇ ਹੀ ਪਾਲਕ ਮਿਲੀ ਹੈ, ਪਰ ਇਹਦੇ ਪਾਉਣ ਨਾਲ ਨਾ ਕਚੌਰੀਆਂ ਦਾ ਕਲਰ ਨਾ ਬਹੁਤ ਵਧੀਆ ਹੋ ਜਾਂਦਾ। ਤੇ ਦੋ ਤਿੰਨ ਕੁ ਬੂਟੇ ਖੜੇ ਤੇ ਮੈਂ ਕਿਹਾ ਚੱਲ ਪਾ। ਹੁਣ ਜੇ ਥੋੜੀ ਜਿਹੀ ਵੀ ਆਪਾਂ ਨੇ ਪਾਲਕ ਪਾ ਲਈ ਨਾ, ਇੰਨੀ ਕੁ ਪਾਲਕ ਪਾਉਣ ਨਾਲ ਹਰੇਵਾਈ ਹੋ ਗਈ। ਚਲੋ ਜੀ, ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਸੁੱਕੇ ਮਸਾਲੇ। ਆਪਾਂ ਨੇ ਪਹਿਲਾਂ ਹਰੀ ਮਿਰਚ ਵੀ ਪਾਈ ਹੋਈ ਹੈ ਤੇ ਆਪਾਂ ਥੋੜੀ ਉਹ ਪਾਵਾਂਗੇ। ਤੇ ਕਚੌਰੀਆਂ ਦੇ ਵਿੱਚ ਤਾਂ ਨਾ ਹਲਦੀ ਮੈਂ ਜ਼ਰੂਰ ਪਾਉਣੀ ਆ, ਤੇ ਚਿੱਟੀਆਂ ਚਿੱਟੀਆਂ ਕਚੌਰੀਆਂ ਮੈਨੂੰ ਤਾਂ ਬਿਲਕੁਲ ਨਹੀਂ ਵਧੀਆ ਲੱਗਦੀਆਂ ਹੈਗੀਆਂ।
ਹਲਦੀ ਹੈ।
ਤੇ ਤੇ ਆਪਾਂ ਨੇ ਜਿਹੜਾ ਪਹਿਲਾਂ ਮਸਾਲਾ ਬਣਾਇਆ ਤਾਂ ਨਾ, ਉਹ ਵੀ ਵਿੱਚ ਆਪਾਂ ਨੇ ਪਾ ਦਿੱਤਾ ਏ।
ਨਹੀਂ, ਹਲਦੀ ਦਾ ਐਂਟੀਬਾਇਓਟਿਕ ਹੈ ਤਾਂ ਵਧੀਆ।
ਤੇ ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਸਾਡੀ ਫੈਮਿਲੀ ਨੂੰ ਲੱਗੀ ਹੋਈ ਹੈ ਬਹੁਤ ਜ਼ਿਆਦਾ ਭੁੱਖ ਹੈ, ਤੇ ਆਲੇ ਦਾਲੇ ਬੈਠੇ ਨੇ ਸਾਰੇ ਕੁਰਸੀਆਂ ਡਾਈ ਵੀ ਕਦੋਂ ਕਚੌਰੀਆਂ ਬਣਨ ਤੇ ਕਦੋਂ ਖਾਈਏ। ਲੱਗੀ ਭੁੱਖ ਕਿ ਨਹੀਂ?
लगा हुआ, आप तो बनाइए तो तो
ਬਣਾ ਲਾ।
ਇਹ ਹੁਣ ਨਹੀਂ ਲੱਗੀ ਤਾਂ ਹੋਈ ਆ ਹੁਣ ਮੈਂ।
खाएगा।
ਮੌਸਮ ਦਿਖਾ ਦੇ ਤਾਂ।
देखिए मौसम
ਮੀਂਹ ਕਣੀ ਵਾਲਾ ਮੌਸਮ ਆਇਆ, ਸਵੇਰੇ ਮੀਂਹ ਵੀ ਪਿਆ।
ਸਵੇਰੇ ਦਾ ਵੀ ਫੱਟੇ ਚੱਕਦੇ, ਇੰਨਾ ਜ਼ਿਆਦਾ ਮੀਂਹ ਪਿਆ।
वो फिर आएगा।
ਬਸ ਜਾਤੇ ਭਾਦੋਂ ਚੜ ਗਈ ਨਾ, ਫੇਰ ਮੀਂਹ ਘੱਟ ਪੈਣ ਲੱਗ ਜਾਣੇ ਆ। ਐਤਕੀ ਤਾਂ ਸੌਣ ਦੀ ਝੜੀ ਰਹੀ ਹੈ ਪੂਰੀ।
हाँ दीदी, आप कनाडा कब जाएगा
ਹਾਂ, ਇਹ ਮੈਂ ਕੀ ਕਰਨ ਜਾਣਾ ਕੈਨੇਡਾ? ਹਲੇ ਹਲੇ ਨਹੀਂ ਮੈਂ ਜਾਣਾ ਹੈਗਾ ਹਲੇ।
घूमने के लिए?
ਹਲੇ ਹੁਣ ਤਾਂ ਦੀਦੀ ਆਈ ਆ, ਹਲੇ ਇੱਕ ਸਾਲ ਹੋਇਆ ਅਮਰੀਕਾ ਤੇ ਆਈ ਨੂੰ।
यहीं चले जाइएगा,
ਨਹੀਂ ਨਹੀਂ, ਪੈਸੇ ਰੱਖਦੇ ਆ।
थोड़ा सा लगेगा।
ਥੋੜਾ ਜਿਹਾ ਕਿਉਂ ਲੱਗੂਗਾ? ਦਸ ਬਾਰਾਂ ਲੱਖ ਰੁਪਈਆ ਲੱਗੇਗਾ।
दस बारह लाख रुपया खर्चा करके उतना दूर जाएगा,
ਦੇਖ, ਨਹੀਂ, ਮੇਰੀ ਗੱਲ ਸੁਣ, ਜਹਾਜ਼ ਕੀ ਟਿਕਟ ਵੀ ਲੱਗਣੀ ਆ, ਕੱਪੜੇ ਵੀ ਖਰੀਦਣੇ ਆ ਉੱਥੇ, ਫਿਰ ਜੋ ਰੋਟੀ ਪਾਣੀ ਖਾਣਾ, ਫਿਰ ਉਹ ਵੀ ਤਾਂ ਖਰਚਾ ਲੱਗੂਗਾ। ਕੌਣ ਫੇਰ ਬੋਲਦਾ ਅੱਜ?
फिर कोई आएगा।
ਮੈਨੂੰ ਲੱਗਦਾ ਏ ਇਹ ਕੱਲ ਰੇਖਾ ਕਹਿੰਦੀ, ਜਦ ਦੀਦੀ ਤੁਸੀਂ ਚਲੇ ਗਏ ਨਾ ਪਟਿਆਲੇ ਨੂੰ, ਹੈ, ਕਹਿੰਦੀ ਮੈਨੂੰ ਤਾਂ ਨਾ ਬਾਅਦ ਵਿੱਚ ਤੇ ਪਰੇਸ਼ਾਨ ਕਰਤਾ।
ਤਾਂ ਸੋਹਣੇ ਆ ਗਏ।
ਕਹਿੰਦੀ ਮੈਂ ਰਸੋਈ ਚ ਆਵਾਂ, ਕਹਿੰਦੀ ਫੇਰ ਬੈਲ ਵੱਜਣ ਲੱਗ ਜਿਆ ਕਰੇ। ਉਹੀ ਕੰਮ ਅੱਜ ਫੇਰ ਹੋਇਆ ਵਾ, ਅੱਜ ਫੇਰ ਕੋਈ ਰਿਸ਼ਤੇਦਾਰ ਆਊਗਾ ਰੇਖਾ। ਚੱਲ ਅੱਜ ਤਾਂ ਅੱਜ ਤਾਂ ਮੈਂ ਹੈਗੀ ਆ, ਅੱਜ ਨਹੀਂ ਮੈਂ ਫੱਟੇ ਚੱਕਦਾ ਬਹੁਤ।
आज फिर जाना।
ਦੇਖ ਲੈ, ਮਾੜਾ ਮੋਟਾ ਨਾ ਮੀਂਹ ਪੈਣ ਦਾ ਬਹਾਨਾ ਚਾਹੀਦਾ ਏ, ਜਦੇ ਗੁਲਗੁਲੇ ਕਚੌਰੀਆਂ ਹੋ ਜਾਂਦੇ ਨੇ ਤਿਆਰ।
कल को।
ਇਹ ਕਹਿੰਦੀ ਅੱਜ ਤਾਂ ਖਾ ਲਾ ਕਚੌਰੀਆਂ, ਕਹਿੰਦੀ ਕੱਲ ਕੋ ਕੀ ਬਣਾਉਣਾ ਏ?
ਕੱਲ ਨੂੰ ਕਚੌਰੀਆਂ, ਕੱਲ ਕੱਲ ਨੂੰ ਕਚੌਰੀਆਂ, ਕੱਲ ਨੂੰ ਸਾਗ ਬਣਾਉਣਾ।
ਤੇਰਾ ਢਿੱਡਾ ਕਿ ਟੋਆ ਹੈ, ਕੀ ਹੈ?
हाँ दीदी,
ਕੱਲ੍ਹ ਹਰਾ ਮੁਰਗਾ। ਮੇਰੀ ਗੱਲ ਸੁਣ ਲੈ, ਤੈਨੂੰ ਦੀਦੀ ਸਾਊ ਮਿਲੀ ਹੋਈ ਹੈ ਜਿਹੜੇ ਤੇਰੀਆਂ ਇੰਨੀਆਂ ਡਿਮਾਂਡਾਂ ਪੂਰੀਆਂ ਕਰਦੀ ਹੈ।
आज लाएगा तभी तो।
ਉਦਣ ਮੈਨੂੰ ਫਰਾਈਆਂ ਲਿਆ ਕੇ ਦੇ ਦੀਦੀ, ਫਰਾਈਆਂ ਲਿਆ ਕੇ ਦਿੱਤੀਆਂ। ਤੇ ਡਿਮਾਂਡਾਂ ਨਾ ਉਦਣ ਮੈਨੂੰ ਫਰਾਈਆਂ ਲਿਆ ਕੇ ਦੋ ਹੈ। ਕੱਲ ਹਲੇ ਫਰਾਈਆਂ ਖਾਧੀਆਂ, ਅੱਜ ਕਚੌਰੀਆਂ ਤੇ ਕੱਲ੍ਹ ਨੂੰ ਹਰੇ ਮੁਰਗੇ ਦੀ ਡਿਮਾਂਡ ਕਰਦੀ ਹੈ। ਆਪਣੇ ਪਤੀ ਕੋ ਬੋਲ।
वो भी तो हाँ कर रहा है।
ਨਾ ਨਾ, ਉਹਨੂੰ ਕਹਿ ਕੇ ਮੈਨੂੰ ਬਣਾ ਕੇ ਖਿਲਾਓ।
ਥੋੜਾ ਜਿਹਾ ਮਿਰਚ ਹੋਰ ਪਾ ਲਓ ਵਿੱਚ, ਲੂਣ ਮਿਰਚ।
ਬਹੁਤ ਹੈ ਨੂਣ ਮਿਰਚ, ਇੰਨਾ ਖਾ ਨਹੀਂ ਹੋਣਾ ਹੈਗਾ, ਨਾਲ ਚਟਣੀ ਆ। ਇਹ ਸੀ ਸੀ ਕਰੀ ਜਾਂਦੇ ਆ।
ਕੀ ਫਾਇਦਾ?
ਜਿੰਨਾ ਨਾ ਠੀਕ ਹੈ, ਬਹੁਤ ਜ਼ਿਆਦਾ ਪਾਇਆ ਹੋਇਆ ਨੂਣ ਮਿਰਚ। ਦੇਖਾ, ਘੱਟ ਮਸਾਲਾ ਵਧੀਆ ਲੱਗਦਾ ਕਿ ਜ਼ਿਆਦਾ?
हमको
ਹਾਂ,
हमको ज्यादा।
ਜ਼ਿਆਦਾ ਖਾਣਾ। ਚੱਲ ਲਿਆ ਫਿਰ ਹੋਰ ਪਾ ਦਿੰਦੀ ਆ ਫਿਰ ਨੂਣ ਮਿਰਚ ਮਸਾਲੇ। ਫੇਰ ਮੈਨੂੰ ਕਿਹਾ ਵੀ ਸਾਡੀਆਂ ਜੀਭਾਂ ਸੜ ਗਈਆਂ।
ਅੱਧਾ ਕੁ ਚਮਚਾ ਹੀ ਪਾਈ ਨੂਣ ਦਾ।
ਆ ਕਚੌਰੀਆਂ ਫਿਰ ਭਾਵੇਂ ਲੈ ਹਜੇ ਥੋੜੇ ਘੱਟ ਵਾਲੀਆਂ।
ਇਹ ਬੱਚੇ ਖਾ ਲੈਣਗੇ।
ਬਸ ਬਹੁਤ ਆ।
ਬਸ ਇੰਨੀ ਕੁ ਮਿਰਚ ਪਾਤੀ, ਨੂਣ ਵੀ ਪਾਵਾਂ ਫਿਰ ਥੋੜਾ ਜਿਹਾ, ਇੱਕ ਚਮਚਾ ਹੁਣ ਮਸਾਲੇ ਦਾ ਵੀ ਚੱਲੂਗਾ, ਜੇ ਪੂਰੀਆਂ ਐਨ ਕਰਾ ਕਰਾਰੀਆਂ ਖਾਣੀਆਂ ਨੇ। ਇਹ ਹਰੇਕ ਬੰਦੇ ਦਾ ਨਾ ਲੈਦਾ ਲੈਦਾ, ਕੋਈ ਘੱਟ ਸਵਾਦ ਹੈ, ਕੋਈ ਘੱਟ ਖਾਂਦਾ ਨੂਣ ਮਿਰਚ, ਕੋਈ ਜ਼ਿਆਦਾ ਹੀ ਖਾਂਦਾ ਹੈ। ਹੁਣ ਥੋੜੇ ਜਿਹੀ ਗਰਮੀ ਜੀ ਆਉਣ ਲੱਗ ਗਈ।
गर्मी होने लगा है, कितना आएगा मी।
ਹੁਣ ਥੋੜਾ ਮੀਂਹ, ਜਦ ਮੀਂਹ ਪੈਂਦਾ ਤਾ ਨਾ ਸਵੇਰੇ, ਨਾਲ ਠੰਡੀ ਹਵਾ ਚੱਲਦੀ ਸੀ, ਜਦ ਮੌਸਮ ਬਹੁਤ ਵਧੀਆ ਤਾ, ਤੇ ਹੁਣ ਥੋੜੇ ਜਿਹੇ ਗਰਮੈਸ਼ ਜੀ ਹੋ ਗਈ, ਤੇਲ ਰਿੱਝਣ ਲੱਗ ਗਿਆ, ਕਚੌਰੀਆਂ ਨਾ ਫੁੱਲ ਫੁੱਲ ਕੇ ਆਉਂਦੀਆਂ ਨੇ।
ਰੇਖਾ, ਕਚੌਰੀਆਂ ਵਧੀਆ ਲੱਗਦੀਆਂ।
बहुत अच्छा।
ਕਈ ਦਿਨ ਬਾਅਦ ਬਣਾ ਲਿਆ ਕਰਨੀਆਂ, ਦੂਏ ਤੀਜੇ ਦਿਨ।
हाँ, आप लोग बना करते रहिए, हम खाते रहेगा। हाँ दीदी,
ਹਾਂ, ਜੋਗਲ ਤਾਂ ਰਹਿਣਾ, ਜੋਗਲ ਪਕਾਈਏ ਹੋਣੇ ਕਚੌਰੀਆਂ।
ਇਹਨੇ ਜਾਣਾ ਕਿੱਥੇ ਹੈ?
आप बना के देंगे।
ਇਹਨੇ ਇੱਥੇ ਹੀ ਰਹਿਣਾ ਹੈ, ਸਾਰੀ ਉਮਰ ਇੱਥੇ ਹੀ ਰਹਿਣਾ ਸਾਡੇ ਕੋਲ। ਇਹ ਸਾਨੂੰ ਛੱਡ ਕੇ ਜਾ ਹੀ ਨਹੀਂ ਸਕਦੀ ਕਿਤੇ ਵੀ।
ਜਾਊਗੀ ਦੀਵਾਲੀ ਨੂੰ।
ਨਾ ਨਾ, ਦੀਵਾਲੀ ਨੂੰ ਐਤਕੀ ਉਰੀ ਹੈ ਇਹ। ਇਹ ਦੀਵਾਲੀ ਕਹਿੰਦੀ ਐਤਕੀ ਉਰੀ ਮਨਾਉਣੀ ਹੈ ਮੈਂ। ਕਚੌਰੀਆਂ ਤਾਂ ਨਹੀਂ ਮੈਂ ਕਹਿੰਦੀ ਮੁੱਲ ਮਿਲਦੀਆਂ ਹੋਣੀਆਂ।
ਲੈ।
कचौड़ी मुंह मिलते तो फ्रिज में रखा हुआ था वो तो।
ਉਹੀ ਹੈ, ਜਿਵੇਂ ਆਪਾਂ ਗੋਲ ਗੱਪੇ ਲਿਆ ਕੇ ਤਲਦੇ ਆ ਨਾ, ਪਰ ਉਹੋ ਜਿਹਾ ਗੋਲ ਗੱਪਾ ਨਹੀਂ ਬਣਦਾ ਹੈਗਾ। ਜਿਹੋ ਜਿਹਾ ਆਪਾਂ ਰੇਹੜੀਆਂ ਤੇ ਖਾਂਦੇ ਆ ਨਾ, ਉਹ ਗੋਲ ਗੱਪਾ ਟੇਸਟੀ ਹੁੰਦਾ ਏ। ਉਰੇ ਲਿਆਨੇ ਆ, ਕਿਸੇ ਨੇ ਨਹੀਂ ਖਾਦੇ ਹੈਗੇ, ਸਾਰੇ ਸਿੱਟੇ ਆ, ਪਰ ਵਧੀਆ ਨਹੀਂ ਲੱਗੇ ਹੈਗੇ।
उसमें
ਪਰ ਉਹੋ ਜਿਹੇ ਗੋਲ ਗੱਪੇ ਨਹੀਂ ਤੇ ਹੈਗੇ ਵਧੀਆ।
उसमें
ਰੇਹੜੀ ਵਾਲੇ ਵਧੀਆ ਹੁੰਦੇ, ਸੂਜੀ ਵਾਲੇ ਲੈ ਲਓ, ਆਟੇ ਵਾਲੇ ਲੈ ਲਓ, ਉਹ ਵਧੀਆ ਨੇ।
आटे वाला ठीक लगता।
ਹਾਂ,
ਤੇ ਰੇਹੜੀਆਂ ਪੂਰੀਆਂ ਹੋਣੀਆਂ ਕਿ ਮੈਂ ਦੇਖ ਭਰੀਆਂ ਪਈਆਂ ਰੇਹੜੀ।
ਉਹ ਤਾਂ ਪੂਰੀਆਂ ਦੀਆਂ, ਜਿਵੇਂ ਕਰਵਾ ਚੌਥ ਨੂੰ ਸੰਧਾਰੇ ਦਿੰਦੇ ਆ ਨਾ, ਇਹ ਹੁਣ ਤਾਂ ਅਗਲਾ ਚੱਕ ਕੇ ਨਾ ਆਹ ਲੱਡੂ ਦੇ ਦਿੰਦਾ ਏ, ਬਰਫੀ ਦੇ ਦਿੰਦਾ ਹੈ। ਅੱਜ ਤੋਂ ਨਾ ਉੱਨੀ ਸੌ ਛਿਆਨਵੇਂ ਸਤਾਨਵੇਂ ਦੀ ਗੱਲ ਹੈ, ਜਦ ਕਿਸੇ ਵੀ ਕੁੜੀ ਦਾ ਸੰਧਾਰਾ ਆਉਂਦਾ ਹੁੰਦਾ ਤਾਂ ਨਾ ਹਰੇਕ ਘਰ ਦੇ ਵਿੱਚ ਨਾ ਵੰਡਣ ਜਾਂਦੇ ਹੁੰਦੇ ਤੇ ਹੈ। ਬਹੁਤ ਵਧੀਆ ਰਿਵਾਜ ਤਾ ਉਹ। ਹੁਣ ਤਾਂ ਕੋਈ ਪਕਾਉਂਦਾ ਹੀ ਨਹੀਂ ਹੈਗਾ, ਬਸ ਆਪਣੇ ਜੋਗੀਆਂ ਬਣਾ ਲੈਂਦੇ ਆ।
ਆ ਮੱਕੇ ਹਾਂ
कल जो शैम्पू लगाया था प्याज वाले, देखिए कितना अच्छा कलर आ गया।
ਹਾਂ ਆ ਮੂਰੇ ਮੂਰੇ ਚਿੱਟਾ ਰਹਿ ਗਿਆ ਹੈ।
हाँ,
ਉਹਦਾ ਜੋ ਜਿਵੇਂ ਜਿਵੇਂ ਤੁਸੀਂ ਵਰਤੋਂਗੇ ਨਾ ਸ਼ੈਂਪੂ ਨੂੰ, ਉਹਨੇ ਹੌਲੀ ਹੌਲੀ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦੇਣਾ ਵਾਲਾਂ ਨੂੰ। ਤੇ ਉਹਦਾ ਬਹੁਤ ਵਧੀਆ ਸ਼ੈਂਪੂ ਹੈ। ਕੱਲ੍ਹ ਰਿਸ਼ਤੇਦਾਰਾਂ ਦੇ ਵੀ ਇੰਨੇ ਜ਼ਿਆਦਾ ਫੋਨ ਆਏ ਆ ਮੈਨੂੰ, ਕਹਿੰਦੇ ਵੀ ਸਾਨੂੰ WhatsApp 'ਤੇ ਨਾ ਉਹਦੀ ਫੋਟੋ ਭੇਜੋ, ਨਾਲੇ ਤੇਲ ਦੀ ਫੋਟੋ ਭੇਜੋ।
फिर भेज दिया।
ਹਾਂ, ਮੈਂ ਤਾਂ ਜਦੇ ਭੇਜਤਾ। ਉਹ ਕਹਿੰਦੇ ਤੇ ਕਹਿੰਦੇ ਵੀ ਅਸੀਂ ਵੀ ਸਾਡੇ ਵੀ ਮੰਮੀ ਦੇ ਇੱਕ ਮਾਸੀ ਜੀ ਦੇ ਨਾ ਵਾਲ ਚਿੱਟੇ ਹੁੰਦੇ ਆ, ਕਹਿੰਦੇ ਵੀ ਉਹਦੇ ਵਾਸਤੇ ਵੀ ਨਾ ਤੇਲ ਮੰਗਾਵਾਂਗੇ ਅਸੀਂ। ਹੁਣ ਤਾਂ ਕਚੌਰੀਆਂ ਐਨ ਪੂਰੀਆਂ ਰੜਨ ਲੱਗੀਆਂ ਨੇ। ਇਹ ਕਹਿੰਦੀ ਪੀਲਾ ਸੂਟ ਕਿੰਨਾ ਸੋਹਣਾ ਤਾਂ ਹੈ, ਕਹਿੰਦੀ ਜੇ ਦੇਣਾ ਹੋਇਆ ਦੀਦੀ ਮੈਨੂੰ ਦੇ ਦੀ। ਮੈਂ ਕਿਹਾ ਵੀ ਕੋਈ ਨਾ, ਜੇ ਤੈਂ ਲੈਣਾ ਹੋਇਆ ਤੂੰ ਲੈ ਲਈ, ਜਿਹੜਾ ਮੇਰਾ ਪੀਲਾ ਸੂਟ ਤਾਂ। ਕਹਿੰਦੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ। ਇਹਦੇ ਵਿੱਚ ਥੋੜਾ ਜਿਹਾ ਠੰਡਾ ਤੇਲ ਪਾਈ ਦਾ, ਠੰਡਾ ਤੇਲ ਪਾ ਦੇ ਵਿੱਚ ਥੋੜਾ ਜਿਹਾ। ਉਹ ਪਈ ਆ ਪੀਪੀ, ਕੋਈ ਨਹੀਂ, ਥੋੜਾ ਜਿਹਾ ਹੀ ਪਾਈ ਬਸ।
ਇੱਥੇ ਰੱਖ ਲਓ ਫਰਿੱਜ ਕੋਲ।
ਹੋਰ ਪਾ ਦੇ, ਹੋਰ ਪਾ ਦੇ, ਹੋਰ ਪਾ ਦੇ ਬਸ। ਚੰਗੀ ਤਰ੍ਹਾਂ ਉਂਗਲੀ ਨਾਲ ਸਾਫ਼ ਕਰ ਦੇ। ਆਹ ਕਚੌਰੀ ਕੱਢੋ ਮੰਮੀ ਜੀ, ਜਾ ਉਹਨਾਂ ਨੇ ਬਹੁਤੀ ਗਾੜੀ ਹੋ ਜਾਣਾ।
ਮਾਲ ਪੂੜੇ ਵੇਖਣੇ ਪਕਾਉਂਦੇ ਹੁੰਦੇ।
ਉਹਦਾ ਪਤਲਾ ਆਟਾ ਹੁੰਦਾ ਏ, ਪਤਲਾ ਆਟਾ ਕਰਕੇ ਨਾ ਉਹਦੇ ਨਾਲ ਡੋਰੀ ਦੇ ਨਾਲ ਇਸ ਤਰ੍ਹਾਂ ਪਾਈ ਜਾਂਦੇ ਆ, ਪਾ ਕੇ ਨਾ ਉਹ ਵੀ ਬਹੁਤ ਵਧੀਆ ਲੱਗਦੇ ਆ।
ਹੂੰ।
ਇਹ ਤਾਂ ਪਰ ਖਾਂਦੀ ਨਹੀਂ ਹੈਗੀ ਮਾਲ ਪੂੜੇ ਤਿੰਨ, ਇਹ ਤਾਂ ਨਮਕੀਨ ਚੀਜ਼ਾਂ ਹੀ ਖਾਂਦੀ ਹੈ ਜ਼ਿਆਦੇ।
हाँ,
ਜਿੱਕਣੇ ਗੁਲਗੁਲੇ ਪਕਾਏ ਆ, ਉਹ ਪਤਲਾ ਕਰ ਲੈਣਾ ਆਟਾ,
ਜਿਵੇਂ ਆਪਾਂ ਨੇ ਉਦੋਂ ਪੂੜੇ ਪਕਾਏ ਤੇ ਡੋਰੀ ਪਾ ਕੇ ਨਾ ਇਸ ਤਰ੍ਹਾਂ ਤੇਲ ਦੇ ਵਿੱਚ ਪਾ ਦਿੰਦੇ ਆ, ਉਹਨੂੰ ਮਾਲ ਪੂੜੇ ਕਹਿੰਦੇ ਆ।
ਦੋਰੀ ਭਰ ਕੇ ਪਾ ਦੇਣੀ ਉਹ ਕੰਮ ਕੜਛੀ ਪਾ ਦੇ।
भगवान को जाके देखो ना, वो भी तो भूख लगा होगा उसको।
ਉਹ ਤਾਂ ਵਿਚਾਰਾ ਕੰਮ ਕਰਦਾ।
ਗਰਮੀ ਬਹੁਤ ਜ਼ਿਆਦਾ।
ਗਰਮੀ ਤਾਂ ਵੀ ਬਹੁਤ ਜ਼ਿਆਦਾ ਏ। ਇਹਨੇ ਅੱਜ ਮੈਨੂੰ ਫਸਾਤਾ। ਨਹੀਂ ਅੱਜ ਮੇਰੀ ਸਬਜ਼ੀ ਬਣੀ ਪਈ ਤੀ, ਕਹਿੰਦੀ ਦੀਦੀ ਮੈਂ ਕਚੌਰੀਆਂ ਖਾਣੀਆਂ। ਮੈਂ ਕਿਹਾ ਮੈਨੂੰ ਫਿਰ ਤਰਸ ਆ ਗਿਆ। ਮੈਂ ਕਿਹਾ ਚੱਲ ਜੇ ਵਿਚਾਰੀ ਨੇ ਕਿਹਾ ਨਾ ਕੁਛ ਮੇਰੇ ਤੇ ਵੀ ਕਹਿ ਹੋ ਗਿਆ। ਮੈਂ ਕਿਹਾ ਜਿੱਦਣ ਮੀਂਹ ਪਊਗਾ ਨਾ ਵੀ ਉਦਣ ਤੈਨੂੰ ਕਚੌਰੀਆਂ ਦਊਂਗੀ ਬਣਾ ਕੇ।
ਉਹ ਨਹੀਂ, ਜਦ ਤਾਂ ਮੀਂਹ ਪੈਂਦਾ ਸੀ ਸਵੇਰੇ ਜਦ ਠੰਡ ਸੀ, ਹੁਣ ਵੱਟ ਪੈ ਗਿਆ।
ਹਾਂ ਚੱਲ ਮੈਂ ਇਹਨੂੰ ਮੈਂ ਇਹਨੂੰ ਹਾਂ ਕਰਤੀ। ਹੁਣ ਮੈਂ ਉਰੇ ਫਸ ਗਈ, ਹੁਣ ਆਪ ਮੌਤ ਦੇ ਕੁਰਸੀ ਤੇ ਬੈਠੀ ਆ।
उधर से खा के हट रहे हैं।
ਆ ਪੱਖਾ ਲਾ ਦੋ ਇੱਧਰ ਨੂੰ।
ਇਹਦਾ ਪਤੀ ਵੀ ਇਹਦੀ ਬੋਲੀ ਬੋਲਦਾ ਏ, ਕਹਿੰਦਾ ਹਾਂ ਹਾਂ। ਖਾਣੇ ਵਾਲੇ ਨੇ ਪਤਾ ਨਹੀਂ ਕੀ ਕਹਿੰਦੇ ਉਹਨੇ, ਖਾਣੇ ਵਾਲੇ ਨੇ ਨਾਮ ਨਹੀਂ ਦੇਣਾ, ਮੁਰਗੀ ਆਪਣੀ ਜਾਨ ਤੇ ਗਈ।
ਹੂੰ।
दीदी, वो वाला निकाल लीजिए।
ਦੇਖ ਹੋਇਆ।
ਇਹ ਤਾਂ ਜੱਜ ਵਕੀਲਾਂ ਵਾਂਗੂ ਬਸ ਫੈਸਲੇ ਕਰਦੀ ਆ ਬੈਠੀ। ਕੱਲ੍ਹ ਨੂੰ ਕੀ ਖਾਣਾ, ਬੋਲ ਛੇਤੀ।
कल साग।
ਕਹਿੰਦੇ ਖਾਣੇ ਵਾਲੇ ਨੂੰ ਸਵਾਦ ਨਹੀਂ ਆਇਆ, ਮੁਰਗੀ ਜਾਨ ਤੋਂ ਗਈ।
ਹਾਂ, ਖਾਣੇ ਵਾਲੇ ਨੇ ਸਵਾਦ ਨਹੀਂ ਪਾਉਣਾ, ਮੁਰਗੀ ਜਾਨ ਤੇ ਗਈ।
ਕੱਲ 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 ਮਾਰ ਪੂੜੇ ਪਕਾ ਲਈਏ।
हाँ, मार पूरे नहीं,
ਮਾਰ ਪੂੜੇ।
ਉਹ ਨਹੀਂ ਖਾਂਦੀ ਇਹ।
वो साग बनेगा, साग।
ਇਹ ਤਾਂ ਸਾਗ ਭਾਲਦੀ ਆ, ਸਾਗ। ਸਾਗ ਨਾਲ ਮੱਕੀ ਦੀਆਂ ਰੋਟੀਆਂ ਮੰਗਦੀ ਆ।
ਹਜੇ ਸਾਗ ਉਹਦਾ ਸਪਰੇਅ ਵਾਲਾ।
ਇਹ ਤਾਂ ਖਾ ਲੂਗੀ, ਸਪਰੇਅ ਵਾਲਾ ਹੀ ਖਾ ਲੂਗੀ ਇਹ ਤਾਂ।
ਕੱਲ ਦਾ ਲਿਆਂਦਾ ਪਿਆ, ਬਣਾਉਂ ਗਈ।
ਅੱਧੀ ਭਾਦੋ ਤੋਂ ਸਟਾਰਟ ਹੁੰਦੀ।
ਆਪਣੇ ਖੇਤਾਂ ਦਾ ਸਾਗ ਵਧੀਆ ਰਹਿੰਦਾ ਹੈ।
गैस कम करना।
ਹਾਂ, ਥੋੜਾ ਜਿਹਾ ਕੰਮ ਕਰ, ਜ਼ਿਆਦਾ ਤੇਜ਼ ਹੋ ਗਿਆ।
ਜਾਣ ਲੱਗ ਗਈ।
ਦੇਖੀ, ਸਾਰੇ ਕੰਮ ਜਾਣਦੀ ਆ।
ਕੜਾਹੀ ਇੱਕ ਪਾਸੇ ਟੇਢੀ ਜਿਹੀ ਨਹੀਂ ਹੈਗੀ।
ਨਹੀਂ ਨਹੀਂ, ਠੀਕ ਹੈ, ਇੱਕ ਪਾਸੇ ਨੂੰ ਕੁੰਡਾ ਜਿਹਾ।
ਠੀਕ ਹੈ, ਮੈਂ ਚੱਕ ਨਹੀਂ ਹੁੰਦੀਆਂ।
ਬਸ ਬਸ ਰਸ ਘੱਟ ਨਾ ਕਰੀ।
ਬਹੁਤਾ ਘੱਟ ਨਾ ਕਰਦੀ।
ਬਹੁਤਾ ਘੱਟ ਨਾ ਕਰ, ਤੇਲ ਗਰਮ ਬਹੁਤ ਜ਼ਿਆਦਾ ਹੈ।
ਹੁਣ ਹਵਾ ਆਈ ਮਾੜੀ।
ਜਿਹੜਾ ਹੁਣ ਆਹ ਕੜਾਹੀ ਹੋ ਗਏ, ਥਾਲ ਹੋ ਗਏ, ਜਿੰਨੇ ਵੀ ਤੇਲ ਵਾਲੇ ਭਾਂਡੇ ਆ ਨਾ, ਇਹ ਮੈਂ ਨਹੀਂ ਸਾਫ਼ ਕਰਨੇ ਹੈਗੇ। ਆਪਣਾ ਕਰੀ ਚਾਹੇ ਨਾ ਕਰੀ।
ਉਹੀ ਕਰੂ ਜਿਹੜਾ ਜਿਹੜਾ ਹਵਾਈ ਹੱਥ।
ਤੇ ਆ ਮੈਂ ਬੀਜੇ ਜਾ ਕੇ ਆਇਆ।
हाँ दीदी, जाना है मेला।
ਕਿੱਥੇ ਨੂੰ? ਅੱਜ ਹੁਣ ਮੇਲੇ ਨੂੰ ਚੱਲ ਪਾ ਹੈ।
ਮੰਜੀ ਸਾਹਿਬ ਦਾ ਮੇਲਾ ਅੱਜ।
ਕੱਲ ਮੇਰੀ ਫਰੈਂਡ ਨੇ ਮੈਨੂੰ ਨਾ WhatsApp ਤੇ ਭੇਜਿਆ ਏ, ਕਹਿੰਦੀ ਵੀ ਵੀ ਮੈਂ ਵੀ ਆਉਣਾ ਮੇਲੇ ਨੂੰ, ਵੀ ਤੁਸੀਂ ਵੀ ਜ਼ਰੂਰ ਆਇਓ।
ए दीदी,
ਲੈ ਲਾ ਆਪਣੇ ਘਰ ਵਾਲੇ ਤੇ ਪੰਜ ਹਜ਼ਾਰ ਰੁਪਈਆ, ਚੂੜੀਆਂ ਚਾੜੀਆਂ ਖਰੀਦ ਕੇ ਲਿਆਈ। ਉੱਥੇ ਚੰਡੋ ਇਹ ਉੱਥੇ ਚੰਡੋ ਚੰਡੋਲ ਵੀ ਲੱਗਿਆ ਹੋਇਆ, ਉੱਥੇ ਸੋਹਣ ਸੋਹਣੀਆਂ ਚੀਜ਼ਾਂ ਵੀ ਆ।
पाँच हजार रुपये क्या करना है? पाँच सौ रुपये का।
ਪੰਜ ਹਜ਼ਾਰ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ, ਮਹਿੰਗਾਈ ਦਾ ਟਾਈਮ ਹੈ। ਨਾਲੇ ਸਾਨੂੰ ਵੀ ਮੇਲਾ ਦਿਖਾ ਕੇ ਲਿਆਈ। ਮੈਂ ਵੀ ਤਾਂ ਤੈਨੂੰ ਹਰੇਕ ਵਾਰੀ ਖੰਨੇ ਜਾ ਕੇ ਚੀਜ਼ਾਂ ਦਵਾ ਕੇ ਲਿਆਉਣੀ ਆ।
वो कह रहे, हाँ हाँ देगा बोल।
ਕਹੇ ਉਹਨੂੰ, ਕਹਿੰਦੇ ਵੀ ਲਿਆ ਪੰਜ ਹਜ਼ਾਰ ਰੁਪਈਆ ਮੰਗਦਾ।
हाँ,
ਸਾਰਿਆਂ ਨੂੰ ਮੇਲਾ ਦਿਖਾ ਲਿਆਓ। ਆਹ ਤਾਂ ਬਹੁਤ ਮਾੜੀ ਗੱਲ ਹੈ। ਕਹਿੰਦਾ ਸਾਰਿਆਂ ਨੇ ਮੇਲਾ ਦਿਖਾ ਲਿਓ, ਬੀਬੀ ਜੀ ਦਾ ਪੈਸਾ ਹੋਊਗਾ, ਪੈਸਾ ਤੁਹਾਡਾ ਲੱਗਣਾ ਹੈ।
ਆਏ ਕਹਿੰਦਾ ਵੀ ਖਰਚਾ ਇਹਦਾ ਹੋਊ, ਪੈਸਾ ਤੁਹਾਡਾ ਹੋਊ, ਐਂ ਕਹਿੰਦਾ।
खर्चा मेरा होगा, पैसा आपका होगा।
ਉਹ ਤਾਂ ਖਾ ਫਾਇਦਾ ਕੀ ਹੋਇਆ ਫਿਰ, ਜਦ ਪੈਸਾ ਤਾਂ ਇੱਥੋਂ ਜਾਣਾ ਬੈਂਕ ਚੋਂ। ਵਾਏ ਕਰੀ ਹੁਣ ਕਚੌਰੀਆਂ ਖਾ ਕੇ ਨਾ, ਕੁੱਤਿਆਂ ਦੀਆਂ ਰੋਟੀਆਂ ਬਣਾ ਕੇ, ਭਾਂਡੇ ਸਾਫ਼ ਕਰਕੇ, ਬਸ ਫਿਰ ਮੰਜੀ ਸਾਹਿਬ ਨੂੰ ਹੋ ਜਾ ਤਿਆਰ, ਚੱਲੀਏ ਫਿਰ ਮੇਲਾ ਦੇਖਣ। ਉਹਨੂੰ ਆਪਣੇ ਆਦਮੀ ਨੂੰ ਪਿਆ ਬੋਲੀ ਜਾਣ ਦੇ।
ਉਹ ਵਿਚਾਰੀ ਨੂੰ ਕਰ ਲੈਂਦੇ।
बीबी, आपको क्या क्या चाहिए? हाँ बीबी, क्या क्या चाहिए?
ਹਾਂ।
अभी जाना?
ਬੀਬੀ ਜੀ ਤੇ ਤੁਰ ਨਹੀਂ ਹੁੰਦਾ ਹੈਗਾ ਮੇਲੇ ਮੇ।
ਬੁੜਿਆਂ ਦਾ ਕਾਹਦਾ ਮੇਲਾ ਹੈ?
ਹਾਂ, ਚੰਡੋਲ ਤਾਂ ਤੈਂ ਝੂਟਣਾ ਏ।
फिर क्या लेना है आपको?
ਬੀਬੀ ਜੀ ਕੋ ਪ੍ਰਸ਼ਾਦ ਲਿਆ ਦੀ ਗੁਰਦੁਆਰੇ ਸੇ।
ਕੁਛ ਨਹੀਂ ਪਤਾ।
ਬੀਬੀ ਜੀ ਨੇ ਕੀ ਲੈਣਾ ਹੈ? ਬੀਬੀ ਜੀ ਤਾਂ ਬਸ ਇੱਕ ਕੜਾ ਪਹਿਨਤੀ ਔਰ ਕੁਛ ਨਹੀਂ ਪਹਿਨਤੀ ਹੈ। ਹਲੇ ਨਾ ਪਾਓ ਕੜਾਹੀ, ਕੜਾਹੀ ਹਲੇ ਭਰੀ ਪਈ ਐ ਪੂਰੀ।
ਤਾਂ ਸਾਡੇ ਬਹੁਤੀਆਂ ਹੋ ਗਈਆਂ।
करने का बड़ी बड़ी हो रहा है, दीदी का छोटा छोटा हो रहा है।
ਤਾਨੇ ਤਾਨੇ
ਥੋੜਾ ਜਿਹਾ ਆਟਾ ਘੱਟ ਲੈ ਨਾ।
हाँ, वो मटर वाला चावल
ਉਹ ਮਟਰ ਵਾਲੇ ਚੌਲ ਨਾ ਇਹਦੇ ਇਹਨੂੰ ਆਉਂਦੇ ਨਹੀਂ ਵਿਚਾਰੀ ਨੂੰ, ਇਹਦੇ ਖੁਸ਼ ਹੋ ਕੇ ਖਾ ਲੂਗੀ ਤੇ ਦੁਬਾਰੇ ਨਹੀਂ ਮੰਗੂਗੀ ਵੀ ਮੈਨੂੰ
इस तरह बनाते हैं। हाँ,
ਚੱਲ
ਕਚੌਰੀਆਂ ਲਿਆ ਕੇ ਦਿਓ।
तभी भी मांगेगा।
ਚੱਲ, ਮਸਾਲਾ ਤਾਂ ਸਾਰੀਆਂ 'ਚ ਹੈ।
ਜਦ ਇਸ ਤਰ੍ਹਾਂ ਸਾਰੇ ਇਕੱਠੇ ਬਹਿ ਕੇ ਨਾ, ਸਾਰੇ ਇਕੱਠੇ ਬਹਿ ਕੇ ਆਪਾਂ ਕਚੌਰੀਆਂ ਬਣਾਉਂਦੇ ਆ ਨਾ, ਦੇਖੋ ਜੀ ਬਹੁਤ ਜ਼ਿਆਦਾ ਦਿਲ ਲੱਗਦਾ। ਪਿੰਡਾਂ ਦੇ ਵਿੱਚ ਨਾ ਇਸ ਤਰ੍ਹਾਂ ਹੀ ਖਾਣਾ ਬਣਦਾ ਏ ਤੇ ਨਾਲੇ ਨਾ ਪਤਾ ਵੀ ਨਹੀਂ ਲੱਗਦਾ, ਮਿੰਟਾਂ ਸਕਿੰਟਾਂ ਦੇ ਵਿੱਚ ਗੁਲਗੁਲੇ ਕਚੌਰੀਆਂ ਬਣ ਗਈਆਂ ਨੇ। ਤੇ ਨਾਲੇ ਇਸ ਤਰ੍ਹਾਂ ਨਾ ਪਰਿਵਾਰ ਦੇ ਵਿੱਚ ਨਾ ਪਿਆਰ ਵੀ ਬਣਿਆ ਰਹਿੰਦਾ ਏ। ਹਮੇਸ਼ਾ ਸਾਰਿਆਂ ਨੂੰ ਇਸ ਤਰ੍ਹਾਂ ਨਾ ਇਕੱਠੇ ਹੋ ਕੇ ਹੀ ਬੈਠਣਾ ਚਾਹੀਦਾ ਏ।
ਕਹਿੰਦੇ ਆ ਸਾਡੇ ਤੋਂ ਕਹਿੰਦੇ ਵਧੀਆ ਲੱਗਦੀ ਹੈ।
ਉਹ ਡਿਜ਼ਾਈਨ ਪਾਤਾ ਵਿੱਚ।
फूल है फूल। टाइम पता चल रहा है बेटी?
ਕਹਿੰਦੇ ਬਸ ਹੋ ਲੈਂਦਾ।
ਟਾਈਮ ਦਾ ਨਹੀਂ ਪਤਾ ਲੱਗਦਾ ਹੈਗਾ।
ਮਾੜੀ ਜਿਹੀ ਤਾਂ ਵਧਾ ਲੈਂਦੇ, ਫਿਰ ਛੋਟੀ ਖਾ ਲੂੰਗੀ।
ਦੋ ਕੁ ਚੌਲ, ਦੋ ਘੱਟ ਮਸਾਲੇ ਵਾਲੀ ਪਕਾ ਦੇ।
ਕਿੱਥੇ ਤਾਂ ਦੋ ਹੱਥ ਲੱਗੇ ਹੋਏ ਤੇ ਕਿੱਥੇ ਹੁਣ ਚਾਰ ਹੱਥ ਹੋ ਗਏ, ਤਾਂ ਫਟਾਫਟ ਕੰਮ ਕਿਤੇ ਨਿਬੜਿਆ ਏ। ਉਹ ਐਂ ਕਰ ਵੀ ਰੇਖਾ, ਨਾਲੇ ਤਾਂ ਚੱਕ ਲਿਆ ਤਵੀ ਚੱਕ ਲਿਆ ਹੈ, ਨਾਲੇ ਥੋੜਾ ਜਿਹਾ ਆਟਾ ਛਾਣ ਲਿਆ, ਕੁੱਤਿਆਂ ਦੀਆਂ ਰੋਟੀਆਂ ਵੀ ਪਕਾ ਦਈਏ ਫਟਾਫਟ। ਆਪਾਂ ਨੇ ਸਾਰੀਆਂ ਕਚੌਰੀਆਂ ਬਣਾ ਲੀਆਂ ਨੇ ਤੇ ਹੁਣ ਆਪਾਂ ਨਾ ਡੋਗੀ ਉਹਨਾਂ ਵਾਸਤੇ ਰੋਟੀ ਬਣਾਉਣ ਲੱਗੇ ਆ ਤੇ ਇੱਥੇ ਹੀ ਬਣਾ ਲੈਣੀ ਆਪਾਂ ਨੇ ਰੋਟੀਆਂ। ਰੇਖਾ, ਉਹ ਕੱਪੜਾ ਲਿਆ ਜਿਹਦੇ ਨਾਲ ਕੜਾਹੀ ਚੱਕਣੀ ਆ, ਕਿੱਥੇ ਆ ਉਹ ਕੱਪੜਾ ਜਿਹਾ
ਉਹ ਫੜਾ ਦੇ ਕੁੱਤੇ।
हमारे ਘੱਟ ਕਰ हाँ दीदी।
ਹੈ? ਰੇਖਾ, ਕਚੌਰੀਆਂ ਇੰਨੀਆਂ ਜ਼ਿਆਦਾ ਸਵਾਦ ਬਣੀਆਂ ਨਾ, ਪੂਰੀਆਂ ਐਨ ਕਰਾਰੀਆਂ ਬਣੀਆਂ ਨੇ। ਜੇ ਦਹੀਂ ਦੇ ਨਾਲ ਖਾਓਗੇ ਨਾ ਫਿਰ ਬਹੁਤ ਜ਼ਿਆਦਾ ਵਧੀਆ ਲੱਗਣਗੀਆਂ। ਕਿੰਨੀਆਂ? ਅੱਠ ਰੋਟੀਆਂ ਪਕਾ ਦਿਓ।
ਛੇ ਨੇ।
ਅੱਠ ਰੋ ਕੋਈ ਰਾਤ ਵਾਲੀ ਤਾਂ ਨਹੀਂ ਹੋਣੀ ਕੋਈ?
ਨਹੀਂ, ਬਥੇਰੀਆਂ ਨੇ।
ਇਹ ਮੋਟੀਆਂ ਨੇ।
ਚੱਲ ਮੋਟੀਆਂ ਠੀਕ ਆ ਫੇਰ ਤਾਂ।
ठीक है।
ਥਲ ਦੋ ਰੋਟੀ।
ਥੋੜਾ ਕਰ ਤਾਂ ਵੀ ਉਹਨਾਂ ਚਿਮਟਾ ਲਿਆ, ਉਹ ਹੱਥ ਚੱਲਦੇ ਨੇ।
ਕੱਦ ਲੈ ਲਾ, ਕੱਦ ਨਾ ਛੱਡ ਦੋ।
इधर हाथ जड़ता है
ਇਹ ਤਾਂ ਉੱਪਰੇ ਰੜੀ ਜਾਣੀ ਹੈ। ਮੈਂ ਕਹਿੰਦੀ ਸੇਕ ਥੋੜਾ ਜਿਹਾ ਵੱਧ ਕਰ ਲੈ ਰੇਖਾ, ਸੇਕ ਘੱਟ ਹੈ, ਫਿਰ ਰੋਟੀਆਂ ਨੇ ਉੱਠਣਾ ਨਹੀਂ ਹੈਗਾ।
बीबी।
ਕੱਚੀ ਆ, ਦੂਏ ਰੋਟੀ ਥਲ ਦੋ।
ਹਲੇ ਤਵੀ ਉੱਪਰ ਤੱਕ ਗਰਮ ਨਹੀਂ ਨਾ ਹੋਈ ਚੰਗੀ ਤਰ੍ਹਾਂ।
ਹਮ।
ਹੁਣ ਸਾਡਾ ਹਲਵਾਈ ਬਦਲ ਗਿਆ। ਜਿੰਨੀ ਪਹਿਲਾਂ ਮੌਜ ਕਰੀ ਹੈ ਨਾ ਕੁਰਸੀ ਤੇ ਬਹਿ ਕੇ, ਹੁਣ ਅਸੀਂ ਕਿਹਾ ਚੱਲ ਥੋੜਾ ਜਿਹਾ ਪਸੀਨਾ ਕੱਢ ਲਾ ਆਪਣਾ।
इसमें पसीना थोड़ी ना आएगा।
ਇਹਦੀ ਆਹ ਮੌਜ ਆ, ਉੱਪਰੇ ਰੜੀ ਜਾਂਦੀ ਰੋਟੀਆਂ।
ਆ ਵਿਆਹਾਂ 'ਚ ਇੱਕਣੇ ਕਰਦੇ ਆ ਲੋਕ, ਉੱਪਰ ਆੜਦੇ ਆ।
ਮਾੜਾ ਜਿਹਾ ਦੱਬ ਦੋ ਜੀ ਕੱਪੜੇ ਨਾਲ। ਕੱਪੜਾ ਆਹ ਪਿਆ ਕੱਪੜਾ।
ਹੁਣ ਤਾਂ ਵੀ ਉਹਦੇ ਵਾਲੀ ਬਿਜਲੀ ਵਾਲੀ ਭੱਠੀ ਆਉਣ ਲੱਗ ਗਈ, ਉਹ ਇੰਨੀ ਕਾਮਯਾਬ ਨਹੀਂ ਹੈਗੀ ਜਿੰਨੀ ਆਹ ਆਹ ਕਾਮਯਾਬ ਵੱਧ ਹੈ।
बिजली वाला
ਚਲੋ ਜੀ, ਆਪਾਂ ਨੇ ਪਹਿਲਾਂ ਗੁਲਗੁਲੇ ਕਚੌਰੀਆਂ ਵੀ ਬਣਾ ਲਈਆਂ ਨੇ ਤੇ ਹੁਣ ਆਪਾਂ ਨੇ ਰੋਟੀਆਂ ਵੀ ਬਣਾ ਲਈਆਂ ਨੇ, ਤੇ ਵੀਡੀਓ the and ਆਪਾਂ ਹੁਣ ਇੱਥੇ ਹੀ ਕਰਦੇ ਆਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ।
हो गया बीबी।
ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.